ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਮਜੀਠਾ, ਤਹਿਸੀਲ ਵੀ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ। ਮਜੀਠੇ ਦੇ ਬਾਹਰ-ਬਾਹਰ ਡੇਰਾ ਜਿਹੜਾ ਵੀਰ ਜੀ ਉਹਨਾਂ ਦਾ, ਤੇ ਗੁਰਵਿੰਦਰ ਵੀਰ ਕੋਲ ਆਪਾਂ ਆਏ ਆ। ਤੁਹਾਨੂੰ ਦੋ ਸੂਈਆਂ ਤੇ ਦੋ ਗੱਬਣਾਂ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ।
ਚਲੋ ਵਧੀਆ ਚਾਹੀਦਾ ਜੀ।
ਹੋਰ ਤੁਸੀਂ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਜੀ। ਨਿੱਕਾ ਵੀ ਆ ਫਿਰ?
ਹਾਂਜੀ ਹਾਂਜੀ, ਇਹ ਵੀ ਕਹਿੰਦਾ ਵੀਡੀਓ ਬਣਾਉਣੀ ਨਾਲ ਮੈਂ।
ਅੱਜ ਸਕੂਲੇ ਨਹੀਂ ਗਿਆ?
ਸਕੂਲੇ ਗਿਆ, ਆ ਗਿਆ ਸੀ।
ਅੱਛਾ, ਠੀਕ ਠੀਕ।
ਹਾਂਜੀ ਹਾਂਜੀ।
ਚਲੋ ਨਾਮ ਦੱਸ ਦੇ ਇੱਕ ਵਾਰੀ।
ਗੁਰਵਿੰਦਰ ਸਿੰਘ, VPO Majitha, district Amritsar.
ਹਾਂਜੀ,
Mobile number 9501150174।
ਠੀਕ ਆ।
ਹਾਂਜੀ ਹਾਂਜੀ।
ਤੇ ਸ਼ੁਰੂਆਤ ਇੱਧਰੋਂ ਕਰ ਲਈਏ ਫਿਰ, ਆ ਚਿੱਟੀ ਵੈੜ ਤੋਂ ਹੀ।
ਹਾਂਜੀ ਹਾਂਜੀ, ਆਹ ਸੂਈਆਂ ਵਛੀਆਂ ਜੇ।
ਠੀਕ ਆ।
ਹਾਂਜੀ ਹਾਂਜੀ। ਆ ਜੇ ਇਹਨੂੰ 5-6 ਦਿਨ ਹੋਏ ਜੇ।
ਕਿੰਨਾ ਕੁ ਚਿਰ ਹੋਇਆ ਇਹਨਾਂ ਸੂਈ ਨੂੰ?
ਉਹ ਵੇਖੋ ਜੀ ਨਾੜੂ।
ਕਿਹੜਾ ਆਹ ਕਾਲਾ ਬੱਚਾ ਜਿਹੜਾ?
ਹਾਂਜੀ, ਕਾਲਾ ਬੱਚਾ ਜੇ, ਨਾੜੂ ਨਾਲ ਜੇ।
ਠੀਕ ਆ। ਕੀ ਜੇ ਮਗਰ?
ਇਹਦੇ ਮਗਰ ਵੱਛਾ ਜੇ ਜੀ।
ਇਹਦੇ ਮਗਰ ਬੱਚਾ ਹੈ।
ਬਾਕੀ ਠੰਡੀ ਧੀਰੀ ਪਹਿਲਣ ਵੱਛੀ ਜੇ।
ਠੀਕ ਆ।
ਹਾਂਜੀ।
ਕਿੰਨਾ ਦੁੱਧ ਤਿਆਰ ਕਰ ਗਈ ਜੀ?
ਦੁੱਧ ਵੀ ਜੀ ਇਹਦੇ ਥੱਲੇ 13-14 ਲੀਟਰ, ਤੁਹਾਨੂੰ 12 ਹੀ ਕਵਾਂਗੇ ਜੀ ਆਪਾਂ।
ਤਿਆਰ ਜਿਹੜਾ ਬਿਲਕੁਲ।
ਹਾਂਜੀ ਹਾਂਜੀ, 12 ਚਵਾ ਕੇ ਦੇਵਾਂਗੇ ਦੋਵਾਂ ਟਾਈਮ ਜੀ।
ਤੇ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਕਰ ਜੂ 15 ਦੇ ਲਾਗੇ ਜਾ ਕੇ ਕਰ ਜੂਗੀ ਜੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਅਜੇ ਮੂੰਹੋਂ ਵੀ ਵੀਰ ਜੀ ਛਿੱਗੀ ਜਵਾਨ ਹੀ ਹੋਈ ਜੀ ਹੁਣ।
ਠੀਕ ਆ।
ਹਾਂਜੀ।
ਬਾਕੀ ਰੰਗ ਬੜਾ ਪਿਆਰਾ ਵਾ ਜਿਹੜਾ ਇਹਦਾ, ਬਿਲਕੁਲ ਸਫਾਈ ਜਿਹਾ ਜਿਹੜਾ ਰੰਗ ਇਹਦਾ। ਕੋਈ ਨਹੀਂ, ਲੈ ਜਾ ਵੀਰ ਜੀ, ਥੋੜਾ ਜਿਹਾ ਡਰਦੀ ਆ।
ਡਰਦੀ ਉਹਦਾ, ਬਾਕੀ ਠੰਡੀ ਧੀਰੀ ਜੀ, ਕੋਈ ਵੰਗਾ ਨਹੀਂ ਜੀ, ਵੰਗੇ ਤੋਂ ਬਗੈਰ।
ਠੀਕ ਆ, ਰੱਸੀ ਤੋਂ ਬਿਨਾਂ ਹੀ ਆ,
ਹਾਂਜੀ। ਡਰਦੀ ਉਹ ਨਾ ਵੀਰ ਘਰ ਦੀ, ਘਰੋਂ ਨਿਕਲੀ ਨਹੀਂ ਜੀ।
ਥੋੜਾ ਡਰਦੀ ਡਰਦੀ ਜੀ ਆ ਸਾਡੇ ਤੋਂ। ਠੀਕ ਆ। ਕੰਪੈਕਟ ਜਿਹਾ ਹਵਾਨਾ ਜਿਹੜਾ ਇਹਦਾ। ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਤੁਹਾਨੂੰ ਪਤਾ ਵੀਰ ਜੀ, ਚੰਗੀ ਵੈੜ ਪਹਿਲਣ ਵੱਛੀ ਹੈ ਜੀ।
ਜਾਇਜ਼ ਜਿਹਾ ਕਰੀਏ ਫਿਰ।
42,000 ਦੀ ਵੀਰ ਜੀ ਦੇ ਦਾਂਗੇ।
42,000 ਦੀ ਵਿੱਚ ਮਾਨ ਕਰ ਦੋ ਕਿਉਂ?
ਕਰਦਾ ਵੀ ਖੁੱਲਾ ਮਾਣ ਕਰਾਂਗੇ ਵੀਰ ਜੀ, ਦੇ ਦਾਂਗੇ ਵੀਰ ਜੀ, 40 ਦੀ ਦੇ ਦਾਂਗੇ।
ਠੀਕ ਹੈ, 40 ਦੀ ਦੇ ਦੋਗੇ? ਠੀਕ ਆ।
ਹਾਂਜੀ ਹਾਂਜੀ।
ਤੇ ਹੁਣ ਜਿਹੜੀ ਦੂਸਰੇ ਨੰਬਰ ਤੇ ਆ?
ਹਾਂ, ਪਹਿਲਣ ਵੱਛੀ ਵੀਰ ਜੀ ਇਹਦੀ।
ਠੀਕ ਆ। ਇਹਦਾ ਬੱਚਾ ਆ ਜੇ?
ਹਾਂਜੀ, ਆ ਜੀ ਇਹਦਾ ਵੱਛੀ ਜੇ ਮਗਰ।
ਬੱਚਾ ਕਿ ਵੱਛੀ ਜੇ? ਇਹਦੇ ਮਗਰ ਵੱਛੀ ਆ ਜਿਹੜੀ। ਹਾਂ, ਦੇਖ ਸਕਦੇ ਜੀ। ਤੇ ਕਿੰਨਾ ਇਹ ਦੁੱਧ ਤਿਆਰ ਇਹਦੇ ਕੋਲ?
ਦੁੱਧ ਇਹਦੇ ਥੱਲੇ ਵੀਰ ਜੀ 13 ਕਿਲੋ ਜੀ।
ਤਿਆਰ ਜਿਹੜਾ ਬਿਲਕੁਲ।
ਹਾਂਜੀ, ਤਿਆਰ ਪੱਕਾ ਠੰਡਾ ਕਰਕੇ ਵੀਰ ਜੀ।
ਤੋਰੋ ਫਿਰ ਇਹਨੂੰ ਵੀ। ਥਣ ਇਹਦੇ ਵਿੱਚ ਸਾਡੇ ਲਾਗੇ ਤੋਂ ਥਣ ਚੰਗਾ ਜਿਹੜਾ ਇਹਦੇ ਕੋਲ ਵੀ, ਤੇ ਆ ਚਿੱਟੀ ਕੋਲ ਵੀ ਥਣ ਚੰਗਾ, ਗੁਲਾਬੀ ਰੰਗ ਦਾ ਥਣ ਹੈ। ਇਹ ਬਸ ਥੋੜਾ ਡਰਦੀ ਸਾਡੇ ਤੋਂ ਚਿੱਟੇ। ਰੰਗ ਰੂਪ ਦੀ ਇਹ ਵੀ ਕਾਫੀ ਪਿਆਰੀ ਹੈ।
ਠੀਕ ਠਾਕ ਹੈ ਵੀਰ ਜੀ, ਠੰਡੀ ਧੀਰੀਆਂ ਵੰਗੇ ਤੋਂ ਬਗੈਰ ਜੇ ਸਾਰੀ।
ਠੀਕ ਹੈ ਜੀ, ਲੈ ਜਾਓ ਜੀ।
ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਇਹਦਾ ਵੀਰ ਜੀ, ਇਹਦਾ ਵੀ ਓਨਾ ਹੀ 45,000 ਵੀਰ ਜੀ ਦਵਾਂਗੇ।
ਅੱਛਾ, ਇਹ ਵੀ 40 ਦੇ ਦਈਏ ਫਿਰ।
ਦੇ ਦਾਂਗੇ ਵੀਰ ਜੀ 40 ਦੀ, ਹੋਰ ਮਾਣ ਕਰ ਦਾਂਗੇ ਵੀਰ ਜੀ ਜੇ ਕੋਈ ਕਹੂਗਾ ਨਾ ਹੋਰ ਕਰ।
ਠੀਕ ਹੈ, ਮੌਕੇ ਤੇ ਮਾਣ ਕਰ ਦੋਗੇ।
ਹਾਂਜੀ, ਮੌਕੇ ਤੇ ਮਾਣ ਕਰ ਦਾਂਗੇ, ਫੋਨ ਲਾਵੇ ਵੀਰ ਜੀ।
ਕੋ ਫੋਨ ਲਾਵੇ ਕਰੀ ਹਨਾ।
ਹਾਂਜੀ,
ਠੀਕ ਹੈ। ਤੇ ਆ ਗੱਬਣਾ ਜੇ?
ਆਹ ਵੀਰ ਜੀ ਵੱਡੀ ਜੀ ਵੱਛੀ, ਪਹਿਲਣ ਵੱਛੀ ਜੇ ਵੀਰ ਜੀ, ਇਹ ਜਵਾਨ ਹੋਈ ਜੇ, ਛਿੱਗੀ ਹੋਈ ਜੇ।
ਠੀਕ ਹੈ। ਬਾਕੀ ਚੰਗੇ ਕੱਦ ਕਾਠ ਵਾਲੀ ਹੈ, ਚੰਗੇ ਬੋਡੀ weight ਵਾਲੀ ਹੈ ਵੀ ਹਨਾ।
ਦੁੱਧ ਵੀਰ ਜੀ 20 ਤੋਂ ਪਲੱਸ ਕੱਢੂਗੀ। ਉਹ ਕਹਿੰਦੇ ਕਿ ਇਹਨਾਂ ਕੋਲ ਲਈ ਜੇ ਨਾ, ਇਹਦੀ ਮਾਂ ਕਹਿੰਦਾ 30 ਲੀਟਰ ਦੀ ਜੇ।
ਅੱਛਾ, ਠੀਕ ਆ।
ਹਾਂਜੀ ਹਾਂਜੀ,
ਤੋਰ ਦਈਏ ਫਿਰ ਇਹਨੂੰ ਵੀ। ਬਾਕੀ ਸੋਹਣੀ ਵੈੜ ਆ ਜਿਹੜੀ ਇਹ ਵੀ, ਬੜਾ ਪਿਆਰਾ ਜਿਹਾ ਰੰਗ ਆ ਇਹਦਾ। ਇੱਕ ਪਾਸੇ ਦਾ ਕੰਨ ਥੋੜਾ ਜਿਹਾ ਖਾਧਾ ਹੈ ਇਹਦਾ, ਕਿਤੇ ਛੋਟੀ ਹੁੰਦੀ ਤੇ।
ਅਜੇ 5-6 ਦਿਨ ਵੀਰ ਜੀ ਖੜੂਗੀ ਵੱਛੀ
ਅੱਜ ਲੈ ਆਓ ਜੀ। ਹੈਗੀ ਇਹ ਵੀ ਠੰਡੀ ਧੀਰੀ ਆ ਉੱਤਰ, ਤੇ ਥਣ ਇਹਦੇ ਵੀ ਦੇਖ ਸਕਦੇ ਲਾਗੇ ਦਾ। ਲੈ ਜਾਓ ਜੀ। ਸਾਂਭੀ ਸੁੰਭੀ ਕਿਸੇ ਵੀਰ ਨੇ ਚੰਗੀ ਰੀਝ ਨਾਲ ਆ, ਤੇ ਹੈਗੀ ਵੀ ਕਰੋਸ 'ਚ ਆ, ਫੈਟ ਇਹਦੀ ਚੰਗੀ ਆਈ ਜਾਣੀ, ਤਿਆਰ ਹੋਣੀ ਆ ਹਜੇ ਜਿਹੜੀ ਹੈ।
ਵੀਰ ਜੀ, 20 ਪਲੱਸ ਤੋਂ ਹੀ ਜਾਊਗੀ, ਠਾਣ ਹੀ ਜੀ ਆਉਂਦੀ ਏ।
ਠੀਕ ਆ।
ਹਾਂਜੀ ਹਾਂਜੀ, ਵੇਖ ਲਓ ਕਿੰਨਾ ਤੁਹਾਨੂੰ ਲੱਗਦਾ।
ਤੇ ਇਹਦਾ ਮੁੱਲ ਫਿਰ ਜਾਇਜ਼ ਜਿਹਾ ਕਰੀਏ ਫਿਰ, ਸੋਹਣੀ ਆ ਵੈੜ ਉਤਰ।
70,000 ਦੀ ਵੀਰ ਜੀ ਦੇ ਦਾਂਗੇ,
70,000 ਦੀ ਵਿੱਚੋਂ ਕਰਨਾ ਮਾਨਤਾ ਨਾ
ਕਰ ਦਾਂਗੇ ਵੀਰ ਜੀ
ਕਿੰਨਾ?
67,000 ਦੀ ਦੇ ਦਾਂਗੇ ਜੀ।
ਅੱਛਾ, 67,000 ਦੀ ਦੇ ਦੋਗੇ।
ਹਾਂਜੀ ਹਾਂਜੀ, ਬਾਕੀ ਮੌਕੇ ਤੇ ਫੋਨ ਲਾਵੇ ਦੇ ਦਾਂਗੇ ਵੀਰ ਜੀ।
ਬਾਕੀ ਚਲੋ ਕੋਈ ਫੋਨ ਲਾਵੇ ਮੌਕੇ ਤੇ ਹੋ ਜਾਊਗਾ ਹਨਾ। ਠੀਕ ਆ। ਤੇ ਆ ਵੀ ਗੱਭਣ ਆ।
ਆ ਵੀ ਸੀਲ ਜੇ ਬਿਲਕੁਲ ਗਾਂ, ਸਾਹੀਵਾਲ ਜੇ, ਦੇਸੀ ਚ ਵੀ ਆ ਜਾਂਦੀ, ਦੇਸੀ ਵੀ ਠੰਡੀ ਧੀਰੀ ਜੇ।
ਠੀਕ ਆ। ਸਾਹੀਵਾਲ ਚ ਆ ਜਿਹੜੀ, ਸਾਹੀਵਾਲ ਜਰਸੀ ਕ੍ਰੋਸ ਆ। ਠੀਕ ਆ।
ਦੂਜੇ ਸੂਆ ਜੀ ਵੀਰ ਜੀ ਇਹਦਾ,
ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਵੀ ਜੀ 14-15 ਲੀਟਰ ਜੀ ਕਰੂਗੀ ਜੀ।
ਅੱਛਾ,
ਹਾਂਜੀ, ਘਰ ਵਾਲੇ ਤੇ ਕਹਿੰਦੇ ਵੀਰ ਜੀ ਕਰਦੀ ਰਹੀ 13-14 ਲੀਟਰ ਪਹਿਲੇ ਸੂਏ, ਪਰ ਤੁਹਾਨੂੰ ਪਤਾ ਬੰਦ ਤੇ ਜੇ।
ਠੀਕ ਹੈ ਜੀ। ਬਾਕੀ ਤਿਆਰ ਹੋਣੀ ਆ ਤੇ ਹੈਗੀ ਉਤਰਾ ਠੰਡੀ ਧੀਰੀ ਆ, ਸਾਂਭੀ ਸੁੰਭੀ ਚੰਗੀ ਆ, ਬੋਡੀ weight ਚੰਗਾ। ਇੱਕ ਮਿੰਟ ਰੋਕ ਦਿਓ ਵੀਰ ਜੀ, ਥਣ ਦਿਖਾ ਦਈਏ ਇਹਦੇ। ਆਹ ਦੇਖ ਸਕਦੇ ਇਹਦੇ ਥਣ ਲੱਗੇ ਤਾਂ। ਲੈ ਜਾਓ ਜੀ। ਤੇ ਕਿੰਨਾ ਰੱਖਣਾ ਇਹਦਾ ਮੁੱਲ ਵੀਰ ਜੀ ਫਿਰ ਆਪਾਂ?
ਵੀਰ ਜੀ 38 ਦੀ ਹਾਂ ਨਾ ਦੇ ਦਾਂਗੇ ਵੀਰ ਜੀ, ਹਾਂ ਨਾ 38 ਦੀ ਛੋਟ ਕਰ ਦਾਂਗੇ ਵੀਰ ਜੀ।
ਇਹ 38,000 ਦੀ ਦੇ ਦੋਗੇ, ਬਾਕੀ ਵਿੱਚੋਂ ਛੋਟ ਛਾਟ ਹੋ ਜਾਊਗੀ। ਠੀਕ ਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ? ਬਾਕੀ ਇਹ ਆ ਕਿ ਕੋਈ ਇੱਥੇ ਆ ਕੇ ਤਸੱਲੀ ਕਰਕੇ ਨਾ, ਸੂਈਆਂ ਦੀ ਚਵਾਈ ਕਰਕੇ ਖੜੇ, ਗੱਬਣਾ ਪਾਸ ਕਰਕੇ ਖੜੇ।
ਹਾਂਜੀ, ਦੋਵੇਂ ਟਾਈਮ ਵੀਰ ਜੀ ਚਵਾ ਕੇ ਖੜੇ, ਗੱਬਣਾ ਪਾਸ ਕਰਕੇ ਖੜਾ। ਹਾਂਜੀ ਹਾਂਜੀ, ਦੋ ਟਾਈਮ ਚਵਾ ਲਏ, ਤਿੰਨ ਟਾਈਮ ਚਵਾ ਲਏ ਵੀਰ ਜੀ।
ਜਿਹੜੀਆਂ ਸੂਈਆਂ ਵਾ ਦੋਵੇਂ ਹੀ, ਇਹ ਆਪਣੀਆਂ ਜਿਹੜੀਆਂ 2 ਟਾਈਮ ਚੋਲੇ, 3 ਟਾਈਮ ਚੋਲੇ, ਜੇ ਕੋਈ ਨਹੀਂ ਵੀ ਆ ਸਕਦਾ ਵੀਡੀਓ ਕਾਲ ਤੇ ਚਵਾਲੇ ਤੇ ਆਪਣੀ ਤਸੱਲੀ ਕਰਕੇ ਖੜੇ ਜੀ।
ਪਹਿਲਣਾ ਵੱਛੀਆਂ ਜੀ ਦੋਵੇਂ ਹੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।